ਜੇਕਰ ਤੁਸੀਂ ਵੀ ਜਹਾਜ਼ਾਂ ਦੇ ਵਿੱਚ ਸਫ਼ਰ ਕਰਨ ਬਾਰੇ ਸੋਚ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ, ਕਿਉਂਕਿ ਹੁਣ ਇੱਕ ਬੇਹੱਦ ਹੀ ਵੱਡਾ ਫੈਸਲਾ ਲਿੱਤਾ ਗਿਆ ਹੈ, ਜਿੱਥੇ ਚੰਡੀਗੜ੍ਹ ਏਅਰਪੋਰਟ ਹੁਣ ਕੁਝ ਦਿਨਾਂ ਦੇ ਲਈ ਬੰਦ ਕਰ ਦਿੱਤਾ ਗਿਆ ਹੈ। ਤਾਂ ਹੁਣ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇੱਕ ਵੱਡੀ ਜਾਣਕਾਰੀ ਆ ਚੁੱਕੀ ਹੈ, ਚੰਡੀਗੜ੍ਹ ਏਅਰਪੋਰਟ ਜਿਹੜਾ ਵਾ ਹੁਣ ਤੇਰਾਂ ਦਿਨਾਂ ਦੇ ਲਈ ਬੰਦ ਰਹਿਣ ਵਾਲਾ ਹੈ। ਹਾਲਾਂਕਿ ਇਸ ਨੂੰ ਬੰਦ ਕਰਨ ਦਾ ਕਾਰਨ ਕੀ ਹੈ, ਉਹ ਵੀ ਸਾਹਮਣੇ ਆ ਚੁੱਕਾ ਹੈ। ਇੱਕ ਵੱਡਾ ਐਲਾਨ ਹੋਇਆ ਕਿ ਤੇਰਾਂ ਦਿਨਾਂ ਦੇ ਲਈ ਚੰਡੀਗੜ੍ਹ ਏਅਰਪੋਰਟ ਬੰਦ ਰਹਿਣ ਵਾਲਾ ਹੈ। ਇਸ ਦੇ ਵਿਚਾਲੇ ਤੁਹਾਨੂੰ ਦੱਸ ਦਈਏ ਕਿ ਹੁਣ ਮੁਰੰਮਤ ਦੇ ਚੱਲਦੇ ਹੋਏ ਇਹ ਫੈਸਲਾ ਲਿੱਤਾ ਗਿਆ, ਚੰਡੀਗੜ੍ਹ ਏਅਰਪੋਰਟ ਨੂੰ ਤੇਰਾਂ ਦਿਨਾਂ ਦੇ ਲਈ ਬੰਦ ਜਿਹੜਾ ਵਾ ਕੀਤਾ ਗਿਆ ਹੈ। ਯਾਤਰੀਆਂ ਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ ਹੈ। ਤੇ ਹੁਣ ਹਰਿਆਣਾ ਦੇ ਮੰਤਰੀ ਅਨਿਲ ਵਿਜ ਨੇ ਕੇਂਦਰੀ ਨਾਗਰਿਕ ਜਿਹੜੇ ਨੇ ਉਹਨਾਂ ਨੂੰ ਹੁਣ ਪੱਤਰ ਲਿਖ ਕੇ ਅੰਬਾਲਾ ਏਅਰਪੋਰਟ ਇੱਕ ਵਧੀਆ ਵਿਕਲਪ ਦੱਸਿਆ ਕਿ ਉਸ ਤੇ ਇਸਤੇਮਾਲ ਕੀਤਾ ਜਾ ਸਕਦਾ। ਸੁਝਾਅ ਜਿਹੜਾ ਵਾ ਯਾਤਰੀਆਂ ਨੂੰ ਦਿੱਤਾ ਕਿ ਕਿਉਂਕਿ ਜਿਹੜੇ ਯਾਤਰੀ ਚੰਡੀਗੜ੍ਹ ਤੋਂ ਆਪਣੀਆਂ ਉਡਾਨਾਂ ਫੜਦੇ ਨੇ, ਫਲਾਈਟਸ ਲੈਂਦੇ ਨੇ, ਪਰ ਉਹਨਾਂ ਦੇ ਲਈ ਹੁਣ ਜੋ ਸਭ ਤੋਂ ਵਧੀਆ ਵਿਕਲਪ ਅੰਬਾਲਾ ਵੀ ਦੱਸਿਆ ਗਿਆ। ਅੰਬਾਲਾ ਏਅਰਪੋਰਟ ਪੂਰੀ ਤਰ੍ਹਾਂ ਜਿਹੜਾ ਵਾ ਉਹ ਤਿਆਰ ਹੈਗਾ ਵਾ ਤੇ ਉਡਾਨਾਂ ਸ਼ੁਰੂ ਕੀਤੀਆਂ ਗਈਆਂ ਨੇ, ਉੱਥੇ ਯੋਜਨਾ ਜਿਹੜੀ ਆ ਬਣਾਈ ਗਈ ਹੈ। ਪਰ ਤੇਰਾਂ ਦਿਨਾਂ ਦੇ ਲਈ ਮੁਰੰਮਤ ਦੇ ਚੱਲਦੇ ਚੰਡੀਗੜ੍ਹ ਏਅਰਪੋਰਟ ਬੰਦ ਜਿਹੜਾ ਵਾ ਕੀਤਾ ਜਾ ਰਿਹਾ ਹੈ, ਫੈਸਲਾ ਲਿੱਤਾ ਗਿਆ। ਇਸ ਦੇ ਵਿਚਾਲੇ ਤੁਹਾਨੂੰ ਦੱਸ ਦਈਏ ਕਿ ਹੁਣ ਤੁਹਾਡੇ ਲਈ ਵਧੀਆ ਰਾਹ ਜਿਹੜਾ ਵਾ ਉਹ ਅੰਬਾਲਾ ਏਅਰਪੋਰਟ ਦੱਸਿਆ ਗਿਆ। ਇਸ ਦੇ ਵਿਚਾਲੇ ਦੱਸ ਦਈਏ ਕਿ ਹੁਣ ਅੰਬਾਲਾ ਦੇ ਜਿਹੜੇ ਡੈਮੋਸਟ੍ਰੇਟਿਕ ਏਅਰਪੋਰਟ ਦੇ ਉੱਤੇ ਸੁਰੱਖਿਆ ਤੇ ਹੋਰ ਜਿਹੜੀਆਂ ਸੁਵਿਧਾਵਾਂ ਦੇ ਵੱਡੇ ਪੱਧਰ ਤੇ ਪ੍ਰਬੰਧ ਕੀਤੇ ਹੋਏ ਨੇ ਔਰ ਤੁਸੀਂ ਮਸ਼ੀਨਾਂ ਦਾ ਵਧੀਆ ਤਰੀਕੇ ਨਾਲ ਇਸਤੇਮਾਲ ਕਰ ਸਕਦੇ ਹੋ। ਸਿਕਿਉਰਿਟੀ ਦੇ ਮੱਦੇਨਜ਼ਰ ਜੋ ਹੈ ਪਹਿਲ ਦੇ ਆਧਾਰ ਤੇ ਉੱਥੇ ਕੰਮ ਕੀਤਾ ਗਿਆ ਹੈ। ਤੇ ਅਨਿਲ ਵਿਜ ਨੇ ਕਿਹਾ ਕਿ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਉਹ ਜਿਹੜੀਆਂ ਉਡਾਨਾਂ ਜਿਹੜੀਆਂ ਉੜਦੀਆਂ ਨੇ ਉਹ ਅੰਬਾਲਾ ਤੋਂ ਜਿਹੜਾ ਵਾ ਉੜ ਸਕਦੀਆਂ ਨੇ। ਇਹ ਵੱਡਾ ਪ੍ਰਸਤਾਵ ਜਿਹੜਾ ਵਾ ਉਹ ਅਨਿਲ ਵਿਜ ਦੇ ਵੱਲੋਂ ਰੱਖਿਆ ਗਿਆ ਤਾਂ ਕਿ ਲੋਕਾਂ ਨੂੰ ਕਿਸੇ ਵੀ ਤਰੀਕੇ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਲੋਕ ਜਿਹੜੇ ਨੇ ਹੁਣ ਖੱਜਲ ਖੁਆਰ ਹੋ ਸਕਦੇ ਨੇ, ਪਰ ਤੁਹਾਡੇ ਲਈ ਵਧੀਆ ਵਿਕਲਪ ਅੰਬਾਲਾ ਦੱਸਿਆ ਗਿਆ। ਉਹਨਾਂ ਨੇ ਕਿਹਾ ਕਿ ਚੰਡੀਗੜ੍ਹ ਤੋਂ ਅੰਬਾਲਾ ਮਹਿਜ਼ ਪੰਜਾਹ ਕਿਲੋਮੀਟਰ ਦੀ ਦੂਰੀ ਤੇ ਹੈ, ਜਿੱਥੇ ਕਿ ਉਡਾਨਾਂ ਉਹ ਜਿਹੜੀ ਉਡਾਈ ਜਾ ਸਕਦੀ ਹੈ। ਔਰ ਉਸ ਤੋਂ ਬਾਅਦ ਹੁਣ ਇਹ ਜਿਹੜਾ ਫੈਸਲਾ ਕੇਂਦਰੀ ਮੰਤਰੀ ਦੇ ਉੱਤੇ ਛੱਡਿਆ ਗਿਆ ਕਿ ਇਸ ਮਾਮਲੇ ਦੇ ਉੱਤੇ ਕੀ ਕੁਝ ਫੈਸਲਾ ਲੈਂਦੇ ਨੇ, ਪਰ ਦੂਸਰੇ ਪਾਸੇ ਕੇਂਦਰ ਅਤੇ ਰਾਜ ਸਰਕਾਰ ਦੇ ਵਿੱਚ ਜੋ ਹੈ ਡੈਮੋਸਟ੍ਰੇਟਿਡ ਏਅਰਪੋਰਟ ਤੋਂ ਨੂੰ ਲੈ ਕੇ ਹੋਰ ਵੀ ਕੀ ਕੁਝ ਵਿਕਲਪ ਜਾਰੀ ਕੀਤੇ ਗਏ ਨੇ, ਉਹ ਵੀ ਜਿਹੜੀਆਂ ਚੀਜ਼ਾਂ ਸਾਹਮਣੇ ਆਉਣਗੀਆਂ। ਫਿਲਹਾਲ ਦੇ ਸਮੇਂ ਦੇ ਵਿੱਚ ਇਹ ਜਾਣਕਾਰੀ ਸਾਹਮਣੇ ਆਈ ਹੈ, ਜਿੱਥੇ ਕਿਹਾ ਜਾ ਰਿਹਾ ਕਿ ਹੁਣ ਤੇਰਾਂ ਦਿਨਾਂ ਦੇ ਲਈ ਚੰਡੀਗੜ੍ਹ ਏਅਰਪੋਰਟ ਬੰਦ ਰਹਿਣ ਵਾਲਾ ਹੈ। ਯਾਨੀ ਕਿ ਹੁਣ ਮੁਰੰਮਤ ਦੇ ਚੱਲਦੇ ਹੋਏ ਜੋ ਏਅਰਪੋਰਟ ਨੂੰ ਤੇਰਾਂ ਦਿਨਾਂ ਦੇ ਲਈ ਬੰਦ ਕਰਨ ਦਾ ਵੱਡਾ ਫੈਸਲਾ ਲਿੱਤਾ ਗਿਆ ਹੈ। ਔਰ ਇਸ ਦੇ ਵਿਚਾਲੇ ਹੁਣ ਅਨਿਲ ਵਿਜ ਨੇ ਦੱਸਿਆ ਕਿ ਜਿਹੜੇ ਲੋਕ ਪਰੇਸ਼ਾਨ ਹੋਣਗੇ ਉਹਨਾਂ ਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ ਹੈ, ਤੁਹਾਡੇ ਲਈ ਵਧੀਆ ਉਡਾਨ ਅੰਬਾਲਾ ਏਅਰਪੋਰਟ ਹੋਵੇਗੀ। ਤੁਸੀਂ ਅੰਬਾਲਾ ਏਅਰਪੋਰਟ ਤੋਂ ਉੱਤੋਂ ਉਡਾਨ ਜਿਹੜੀ ਆ ਲੈ ਸਕਦੇ ਹੋ, ਤੁਹਾਨੂੰ ਖੱਜਲ ਖੁਆਰੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਤਾਂ ਹੁਣ ਜਿਹੜੇ ਲੋਕ ਚੰਡੀਗੜ੍ਹ ਤੋਂ ਆਪਣੀ ਉਡਾਨ ਲੈਂਦੇ ਨੇ, ਫਲਾਈਟਸ ਲੈਂਦੇ ਨੇ, ਪਰ ਉਹਨਾਂ ਦੇ ਲਈ ਖਬਰ ਜ਼ਰੂਰ ਆ ਗਈ ਹੈ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਇਹ ਜਾਣਕਾਰੀ ਲੋਕਾਂ ਤੱਕ ਪਹੁੰਚ ਸਕੇ ਕਿਸ ਤਰੀਕੇ ਦੇ ਨਾਲ ਹੁਣ ਤੇਰਾਂ ਦਿਨਾਂ ਦੇ ਲਈ ਚੰਡੀਗੜ੍ਹ ਏਅਰਪੋਰਟ ਬੰਦ ਰਹਿਣ ਵਾਲਾ ਹੈ।